ਹੁਸ਼ਿਆਰਪੁਰ ਦੇ ਪਿੰਡ ਮੰਡਿਆਲਾ ਵਿਖੇ ਦੇਰ ਰਾਤ LPG gas ਨਾਲ ਭਰੇ ਇੱਕ ਟੈਂਕਰ ਦੇ ਫਟਣ ਕਾਰਨ ਵੱਡਾ ਹਾਦਸਾ ਵਾਪਰ ਗਿਆ। ਇਸ ਹਾਦਸੇ ਦੇ ਨਾਲ ਆਲੇ ਦੁਆਲੇ ਲੋਕਾਂ ਦਾ ਕਾਫੀ ਨੁਕਸਾਨ ਹੋਇਆ। ਹਾਦਸੇ 'ਚ ਹੁਣ ਤੱਕ ਤਿੰਨ ਤੋਂ ਚਾਰ ਲੋਕਾਂ ਦੇ ਮਾਰੇ ਜਾਣ ਦੀ ਖਬਰ ਹੈ, ਜਦਕਿ ਕਰੀਬ 35 ਲੋਕ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦਾ ਇਲਾਜ ਨਜ਼ਦੀਕੀ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ। ਇਸ ਦੌਰਾਨ ਘਟਨਾ ਵਾਲੀ ਥਾਂ ਤੇ ਜਲੰਧਰ ਵਿਧਾਨ ਸਭਾ ਹਲਕਾ ਕੈਂਟ ਤੋਂ ਵਿਧਾਇਕ ਪ੍ਰਗਟ ਸਿੰਘ ਘਟਨਾ ਵਾਲੀ ਥਾਂ ਤੇ ਪਹੁੰਚੇ, ਜਿਨ੍ਹਾਂ ਵੱਲੋਂ ਪੀੜਤਾਂ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਪੰਜਾਬ ਸਰਕਾਰ ਨੂੰ ਆੜੇ ਹੱਥੀਂ ਲਿੱਤਾ ਗਿਆ। ਗੱਲਬਾਤ ਦੌਰਾਨ ਪ੍ਰਗਟ ਸਿੰਘ ਦੇ ਵੱਲੋਂ ਕੀ ਕੁਝ ਕਿਹਾ ਗਿਆ, ਤੁਸੀਂ ਵੀ ਇੱਕ ਵਾਰ ਜ਼ਰੂਰ ਸੁਣੋ।
ਦੇਖੋ, ਇਹ ਬਹੁਤ ਦੁਖਦਾਈ ਘਟਨਾ ਹੈਗੀ ਆ, ਲੇਕਿਨ ਇਹਦੇ ਅਸਲੀ ਤੱਥ ਜਿਹੜੇ ਆ ਉਹ ਸਰਕਾਰ ਨੂੰ ਜਾਣਨੇ ਚਾਹੀਦੇ ਆ। ਔਰ ਜਿੰਨੀਆਂ ਗੈਸ ਏਜੰਸੀਜ਼, ਕਿਉਂਕਿ ਇੱਥੇ ਜਿਹੜੇ ਲੋਕ ਰਹਿਣ ਵਾਲੇ ਆ ਉਹਨਾਂ ਤੋਂ ਪਤਾ ਲੱਗਿਆ ਵੀ ਇਹ ਬੜੀ ਦੇਰ ਤੋਂ ਗੈਸ ਦੀ ਸਮਗਲਿੰਗ ਜਿਹੜੀ ਆ, ਅਸਲੀ ਗੱਲ ਹੈ ਜਿਹੜੇ ਸਿਲੰਡਰਾਂ ਦੇ ਵਿੱਚੋਂ ਗੈਸ ਕੱਢਦੇ ਆ, ਕਿਉਂਕਿ ਅਦਰਵਾਈਜ਼ ਗੈਸ ਦਾ ਜਿਹੜਾ ਉਹ ਟੈਂਕਰ ਸੀ ਉਹਨੂੰ ਰੋਂਗ ਸਾਈਡ ਤੇ ਜਾਣ ਦੀ ਜ਼ਰੂਰਤ ਨਹੀਂ ਸੀ। ਲੇਕਿਨ ਸਰਕਾਰ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਔਰ ਗੈਸ ਏਜੰਸੀ ਜਿਹੜੀਆਂ ਇਹ ਜਿਹੜੀਆਂ ਲੁੱਟ ਖਸੁੱਟ ਜਿਹੜੇ ਖਾਸ ਕਰਕੇ ਇਸ ਧੰਦੇ ਦੇ ਵਿੱਚ ਰਲੇ ਹੋਏ ਆ, ਔਰ ਜਿੰਨੇ ਇੱਥੇ ਪਰਿਵਾਰਾਂ ਦਾ ਨੁਕਸਾਨ ਹੋਇਆ, ਬਹੁਤ ਵੱਡਾ ਨੁਕਸਾਨ ਹੋਇਆ, ਔਰ ਸਰਕਾਰ ਇਹਨੂੰ ਹਸ਼ ਅਪ ਕਰਨ ਦੇ ਵਿੱਚ ਲੱਗੀ ਹੋਈ ਆ, ਸਰਕਾਰ ਇਹਨੂੰ ਲੋਪਾ ਪੁੱਚੀ ਕਰਨ ਦੇ ਵਿੱਚ ਲੱਗੀ ਹੋਈ ਆ। ਉੱਥੇ ਨਾਕਾ ਲਾਤਾ, ਉੱਥੇ ਨਾਕਾ ਲਾਤਾ। ਉਹ ਇਹਨਾਂ ਲੋਕਾਂ ਦੀ ਗੱਲ ਤਾਂ ਸੁਣ ਲਓ ਆਣ ਕੇ, ਇਹਨਾਂ ਲੋਕਾਂ ਦੀ ਸਾਰ ਤਾਂ ਲੈ ਲਓ ਵੀ ਕਿੰਨਾ ਕਿੰਨਾ ਨੁਕਸਾਨ ਹੋਇਆ ਆ। ਭੈਣ ਆ ਇੱਥੇ ਬੇਸਿਕਲੀ ਮੈਨੂੰ ਲੱਗਦਾ ਬੁਟੀਕ ਕਰਦੇ ਆ, ਤੇ ਇਹਨਾਂ ਦੀਆਂ ਸਾਰੀਆਂ ਮਸ਼ੀਨਾਂ, ਸਾਰਾ ਕੱਪੜਾ, ਕਿਉਂਕਿ ਹਰ ਬੰਦਾ ਇੱਥੇ ਰੁਜ਼ਗਾਰ ਦੇ ਨਾਲ ਜੁੜਿਆ ਹੋਇਆ, ਤੇ ਉਹ ਜਿਹੜਾ ਸਾਰਾ ਕੁਛ ਆ ਉਹ ਸੜ ਕੇ ਸੁਆਹ ਹੋ ਗਿਆ ਔਰ ਬੜੀ ਜਾਨ ਮਾਲ ਦੀ ਬਹੁਤ ਵੱਡਾ ਨੁਕਸਾਨ ਹੋਇਆ। ਤੇ ਸਰਕਾਰ ਜਿਹੜੀ ਆ ਬਿਲਕੁਲ ਸੁੱਤੀ ਪਈ ਆ, ਉਹਨਾਂ ਨੂੰ ਐ ਲੱਗਦਾ ਵੀ ਇਹ ਕੋਈ ਇਹੋ ਜਿਹੀ ਗੱਲ ਨਹੀਂ ਹੈ। ਮੈਂ ਤਾਂ ਇਹ ਡਿਮਾਂਡ ਕਰਦਾ ਵੀ ਇਹਦੇ 'ਚ ਜੁਡੀਸ਼ੀਅਲ ਇਨਕੁਆਇਰੀ ਹੋਵੇ ਤਾਂ ਕਿ ਕਿੰਨੇ ਚਿਰ ਦੀ ਇੱਥੇ ਸਮਗਲਿੰਗ, ਕਿਉਂਕਿ ਕੱਲੀ ਇੱਥੇ ਨਹੀਂ ਹੁੰਦੀ ਆ, ਸਾਡਾ ਸੁੱਚੀ ਪਿੰਡ ਆ ਜਲੰਧਰ, ਉੱਥੇ ਵੀ ਇਹੋ ਜਿਹੇ ਹਾਲਾਤ ਆ ਤੇ ਸਰਕਾਰ ਬਿਲਕੁਲ ਸੁੱਤੀ ਪਈ ਆ। ਨਾ ਦੇਸ਼ ਦੀ ਸਰਕਾਰ ਇਸ ਕੰਮ ਲਈ ਜਾਗਦੀ ਆ, ਕਿਉਂਕਿ ਜਿੰਨੀਆਂ ਗੈਸ ਏਜੰਸੀਜ਼ ਆ, ਚਾਹੇ ਇੰਡੀਅਨ ਆਇਲ ਹੈ, ਚਾਹੇ ਭਾਰਤ ਪੈਟਰੋਲੀਅਮ ਹੈ, ਚਾਹੇ ਹੋਰ ਏਜੰਸੀਜ਼ ਹੈਗੀਆਂ, ਅੱਜ ਕੱਲ੍ਹ ਤਾਂ ਅੰਬਾਨੀ ਅਡਾਨੀ ਦੀਆਂ ਏਜੰਸੀਜ਼ ਬਹੁਤ ਹੈਗੀਆਂ। ਸੋ ਇਸ ਕਰਕੇ ਇਹਦੇ ਤੇ ਪੂਰਾ ਧਿਆਨ ਕਰਕੇ ਇਹਦੇ ਤੇ ਪੂਰੀ ਬਰੀਕੀ ਦੇ ਵਿੱਚ ਜਾ ਕੇ ਜਿਹੜੇ ਜਿਹੜੇ ਵੀ ਬੰਦੇ ਕਲਪਰੇਟ ਹੈਗੇ ਆ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਔਰ ਇਹਨਾਂ ਦਾ ਜਿੰਨਾ ਜਿੰਨਾ ਨੁਕਸਾਨ ਹੋਇਆ ਔਰ ਇਹਨਾਂ ਦਾ ਬੇਸਿਕਲੀ ਜਿਹੜੇ ਜਿਹੜੇ ਬਹੁਤ ਜ਼ਿਆਦਾ ਜਿਨ੍ਹਾਂ ਦਾ ਝੁਲਸ ਗਏ ਜਿਹੜੇ ਇਸ ਹਾਦਸੇ ਦੇ ਵਿੱਚ, ਉਹਨਾਂ ਦਾ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਇਲਾਜ ਕਰਾਉਣਾ ਚਾਹੀਦਾ ਔਰ ਮੁਆਵਜ਼ਾ ਜਿਹੜਾ ਜਿੰਨਾ ਜਿੰਨਾ ਕਿਸੇ ਦੀ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਜਿਹੜੀ ਆ ਸਰਕਾਰ ਨੂੰ ਕਰਨੀ ਚਾਹੀਦੀ ਆ। ਮੈਂ ਅਪੀਲ ਕਰਦਾ ਭਗਵੰਤ ਮਾਨ ਜੀ ਨੂੰ, ਇੱਥੇ ਕਿਸੇ ਜ਼ਿੰਮੇਵਾਰ ਮਿਨਿਸਟਰ ਦੀ ਜਾਂ ਆਪ ਆਣ ਕੇ ਇੱਥੇ ਦੇਖੋ ਤਾਂ ਸਹੀ ਵੀ ਇੱਥੇ ਬੇਸਿਕ ਪ੍ਰੋਬਲਮ ਕਿੱਥੇ ਖੜੀ ਆ। ਅਸੀਂ ਬੇਸਿਕ ਪ੍ਰੋਬਲਮ ਨਹੀਂ ਦੇਖਦੇ, ਅਸੀਂ ਤਾਂ ਸਰਕਾਰ ਤਾਂ ਲਿਪਾ ਪੋਚੀ ਕਰਨ ਤੇ ਲੱਗੀ ਹੋਈ ਆ ਕਿ ਹਾਂ ਵੀ ਇਹ ਤਾਂ ਸ਼ਾਇਦ ਕੋਈ ਬਹੁਤ ਵੱਡਾ ਹਾਦਸਾ ਨਹੀਂ ਹੈ, ਇਹ ਤਾਂ ਮੈਨੂੰ ਲੱਗਦਾ ਮੈਨ ਮੇਡ ਹਾਦਸਾ ਹੈਗਾ।
ਪ੍ਰਗਟ ਸਿੰਘ ਜੀ, ਕਿਵੇਂ ਵੇਖਦੇ ਹੋ, 2 ਲੱਖ ਰੁਪਏ ਦਾ ਐਲਾਨ ਕਰ ਦਿੱਤਾ ਜਾਂਦਾ ਸਰਕਾਰ ਵੱਲੋਂ, ਪਿੰਡ ਦੇ ਵਾਸੀਆਂ, ਮੇਰੇ ਕੁਐਸਚਨ, ਪਿੰਡ ਦੇ ਵਾਸੀਆਂ ਦਾ ਇਹ ਕਹਿਣਾ 2 ਲੱਖ ਰੁਪਏ ਨਾਲ ਕਿਆ ਜ਼ਿੰਦਗੀ ਵਾਪਸ ਆ ਜਾਏਗੀ?
2 ਲੱਖ 2 ਲੱਖ ਰੁਪਈਆ ਤਾਂ ਕੁਝ ਵੀ ਨਹੀਂ ਹੈ। ਮੈਨੂੰ ਲੱਗਦਾ ਇਸ ਕੱਲੀ ਭੈਣ ਦਾ 10, 15, 20 ਲੱਖ ਰੁਪਈਏ ਦਾ ਨੁਕਸਾਨ ਹੋ ਗਿਆ। ਔਰ ਜਿਹੜੇ ਇਨਸਾਨ ਚਲੇ ਗਏ ਆ, ਜਿਹੜੀਆਂ ਜ਼ਿੰਦਗੀਆਂ ਚਲੇ ਗਈਆਂ ਜਾਂ ਜਿਹੜੀਆਂ ਮੌਤ ਤੇ ਜ਼ਿੰਦਗੀ ਦੇ ਵਿੱਚ ਜੂਝ ਰਹੇ ਆ, ਸਰਕਾਰ ਅਸਲੀ ਗੱਲ ਹੈ ਉਹਨਾਂ ਨੂੰ ਬਿਲਕੁਲ ਦੇਖਣ ਨੂੰ ਹੀ ਤਿਆਰ ਨਹੀਂ ਹੈ। ਮੈਂ ਤਾਂ ਇਸੇ ਕਰਕੇ ਹੀ ਆਇਆ, ਮੈਂ ਕਿਹਾ ਯਾਰ ਹੱਦ ਹੋ ਗਈ ਵੀ ਕੋਈ ਵੀ ਬੰਦਾ ਅੱਜ ਦੀ ਤਰੀਕ ਦੇ ਵਿੱਚ ਪੰਜਾਬ ਦੇ ਵਿੱਚ ਜਾਗਦਾ ਹੀ ਨਹੀਂ ਹੈ। ਪੋਲੀਟੀਕਲ ਬੰਦਿਆਂ ਨੂੰ ਪਤਾ ਨਹੀਂ ਕੀ ਪ੍ਰੋਬਲਮ ਹੋ ਗਈ ਆ ਵੀ ਕਮ ਸੇ ਕਮ ਜਾ ਕੇ ਲੋਕਾਂ ਦਾ ਹਾਲ ਤਾਂ ਪੁੱਛੋ, ਅਸਲੀਅਤ ਤਾਂ ਦੇਖੋ। ਅਸਲੀਅਤ ਇਹ ਆ ਵੀ ਇੱਥੇ ਜਿਹੜੀ ਗੈਸ ਦੀ ਸਮਗਲਿੰਗ ਹੁੰਦੀ ਆ, ਉਸ ਕਰਕੇ ਇਹ ਬਹੁਤ ਵੱਡਾ ਹਾਦਸਾ ਜਿਹੜਾ, ਔਰ ਪਿੰਡ ਦੇ ਲੋਕ ਵਿਚਾਰੇ ਡਰਦੇ ਆ, ਪੁਲਿਸ ਡਰਾਉਂਦੀ ਆ ਇਹਨਾਂ ਨੂੰ, ਹੋਰ ਪ੍ਰਸ਼ਾਸਨ ਡਰਾਉਂਦਾ, ਇਸ ਕਰਕੇ ਬੋਲਣ ਨੂੰ ਤਿਆਰ ਨਹੀਂ ਹੈ।
ਸਰ, ਪਹਿਲਾਂ ਵੀ ਇੱਥੇ ਜਿਹੜਾ ਟੈਂਕਰ ਸੀ ਇੱਥੇ ਪਲਟਿਆ ਸੀਗਾ, ਉਸ ਵੇਲੇ ਵੀ ਬੜਾ ਦਹਿਸ਼ਤ ਦਾ ਮਾਹੌਲ ਸੀ, ਪਰ ਫਿਰ ਵੀ ਜਿਹੜਾ ਪ੍ਰਸ਼ਾਸਨ ਸਰਕਾਰ ਵੱਲੋਂ ਇਸ ਤਰ੍ਹਾਂ ਮੈਡੀਕਲ ਜਾਂ ਹਾਂਜੀ।
ਦੇਖੋ, ਇੱਥੇ ਬਹੁਤ ਵਾਰੀ ਜਿਹੜੀ ਆ ਕੰਪਲੇਂਟ ਵੀ ਕੀਤੀ ਗਈ ਆ, ਬਹੁਤ ਵਾਰੀ ਅਥਾਰਟੀਜ਼ ਨੂੰ ਕਿਹਾ ਵੀ ਗਿਆ ਆ ਵੀ ਸਾਡੇ ਆ ਪਿੰਡ ਦੇ ਵਿੱਚ ਆ ਹੋ ਰਿਹਾ, ਲੇਕਿਨ ਬਦਕਿਸਮਤੀ ਇਹ ਆ ਨਾ ਕੋਈ ਕਿਤੇ DC, ਨਾ ਕੋਈ ਪੁਲਿਸ, ਨਾ ਕੋਈ ਸਰਕਾਰ ਇਹਦੇ ਤੇ ਕੰਮ ਕਰਨ ਨੂੰ ਤਿਆਰ ਨਹੀਂ ਆ। ਕਹਿੰਦੇ ਵੀ ਅੱਜ ਦਾ ਦਿਨ ਲੰਘ ਜਵੇ, ਕੱਲ੍ਹ ਦਾ ਦਿਨ ਲੰਘ ਜਵੇ, ਪਰ ਜਦੋਂ ਇਦਾਂ ਦੇ ਹਾਦਸੇ ਹੁੰਦੇ ਆ ਉਹਦੇ ਤੋਂ ਬਾਅਦ ਵੀ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਮੈਂ ਸੱਚੀ ਗੱਲ ਹੈ, ਚਲੋ ਮੇਰਾ ਇਹ ਹਲਕਾ ਨਹੀਂ ਹੈ, ਲੇਕਿਨ ਪੰਜਾਬ ਦੀ ਗੱਲ ਤਾਂ ਯਾਰ ਕਰਨੀ ਪਊਗੀ ਨਾ, ਇਹਨਾਂ ਬੱਚਿਆਂ ਦੀ, ਇਹਨਾਂ ਬੀਬੀਆਂ ਦੀ, ਇਹਨਾਂ ਭੈਣਾਂ ਦੀ ਗੱਲ ਤਾਂ ਕਰਨੀ ਪਊਗੀ। ਇਹ ਤਾਂ ਨਹੀਂ ਹੈ।
ਸੀਐਮ ਸਾਹਿਬ ਨੂੰ ਤਾਂ ਇੱਥੇ ਆਉਣਾ ਚਾਹੀਦਾ, ਐਡਾ ਵੱਡਾ
ਡੀਸੀ ਨੂੰ ਤਾਂ ਆਵਾਜ਼ ਚੱਕਣੀ ਚਾਹੀਦੀ।
ਬਿਲਕੁਲ ਸੀਐਮ ਸਾਹਿਬ ਨੂੰ ਇੱਥੇ ਆਉਣਾ ਚਾਹੀਦਾ ਔਰ ਇਹਦੇ ਵਿੱਚ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਆ, ਤਾਂ ਕਿ ਜਿੰਨੀਆਂ ਇਹ ਜਿਹੜੀਆਂ ਗੈਸ ਏਜੰਸੀਜ਼ ਹੈਗੀਆਂ ਜਾਂ ਜਿੰਨੇ ਇਹ ਟੈਂਕਰ ਜਿਹੜੇ ਅਲੱਗ-ਅਲੱਗ ਜਗ੍ਹਾ ਤੇ ਸਪਲਾਈ ਕਰਦੇ ਆ, ਉਹਨਾਂ ਨੂੰ ਬਿਲਕੁਲ ਉਹਨਾਂ ਦੇ ਨਕੇਲ ਕੱਸਣੀ ਚਾਹੀਦੀ ਆ, ਤਾਂ ਕਿ ਇਹੋ ਜਿਹੀ ਅਣਸੁਖਾਵੀਂ ਘਟਨਾ ਜਿਹੜੀ ਆ ਕਿਸੇ ਹੋਰ ਜਗ੍ਹਾ ਪੰਜਾਬ ਦੇ ਵਿੱਚ ਨਾ ਹੋਵੇ।
ਹਾਦਸਾ ਹੋਇਆ।
ਤੁਸੀਂ ਦੇਖ ਰਹੇ ਹੋ Star News Punjabi.